ਸਤਿ ਸ੍ਰੀ ਅਕਾਲ ਜੀ। ਮੈਂ ਅੱਗੇ ਤੁਹਾਨੂੰ ਦਿਖਾਇਆ ਸੀ ਵੀ ਐਪਲ ਟਰੀ ਨੂੰ ਤਾਂ ਸਾਡੇ ਨੂੰ ਚੈਰੀ ਦੇ ਟਰੀ ਨੂੰ ਫੁੱਲ ਲੱਗੇ ਹੋ ਆ, ਤੇ ਮੈਂ ਕਿਹਾ ਸੀ ਫਰੂਟ ਵੀ ਦਿਖਾਉਂਗੀ, ਤੇ ਮੈਂ ਉੱਤੇ ਆ ਨੈਟ ਪਾਤਾ ਸੀ ਫਰੂਟ ਲੱਗੇ ਤੇ, ਪਰ ਚਿੜੀ ਫੇਰ ਵੀ ਵਿੱਚੀ ਆ ਕੇ ਖਾ ਗਈ ਆ। ਹੁਣ ਮੈਂ ਚੈਰੀ ਨੂੰ ਬੰਨੂੰਗੀ, ਮੈਂ ਤੁਹਾਨੂੰ ਦਿਖਾਉਂਦੀ ਆ। ਆਹ ਦੇਖੋ, ਚੈਰੀਆਂ ਲੱਗੀਆਂ ਆ। ਤੇ ਆਹ ਦੇਖੋ, ਇੱਦਾਂ ਆ ਖਾ ਗਈ, ਅੱਜੇ ਖਾਧੀਆਂ। ਮੈਂ ਰੋਜ਼ ਇਹਨਾਂ ਨੂੰ ਦੇਖਦੀ, ਮੈਂ ਕਿਹਾ ਪੱਕ ਜਾਣ। ਆਹ ਵਿੱਚੋਂ ਕਾਫੀ ਤੇ ਪੰਜ ਛੇ ਕੁ ਖਾ ਗਏ, ਚਲੋ ਉਹਨਾਂ ਹੀ ਵੀ ਆਪਣਾ ਹਿੱਸਾ ਖਾਣਾ ਸੀ। ਹੁਣ ਮੈਂ ਇਹਦੇ ਉੱਤੇ ਮੇਰੇ ਕੋਲ ਨੈੱਟ ਬੈਗ ਜਿਹੇ ਹੈਗੇ ਆ, ਉਹ ਬੰਨ੍ਹਦੀ ਆ ਇੱਦਾਂ ਵੀ ਜੇ ਬਚ ਜਾਣ। ਤੇ ਇੱਥੇ ਹੋਰ ਲੱਗੇ ਹੋ ਸੀ, ਆਹ ਦੇਖੋ ਇੱਧਰਲੇ ਪਾਸੇ ਵੀ ਇਹਨੂੰ ਇੱਦਾਂ ਆ ਇਹ ਟਰੀ। ਤੇ ਇੱਥੇ ਹੈ ਨਾ ਪੱਕੀ ਸੀ, ਮੈਂ ਕਿਹਾ ਵੀਡੀਓ ਬਣਾਉਂਗੀ ਅੱਜ, ਮੇਰਾ ਟਾਈਮ ਨਹੀਂ ਲੱਗਾ। ਸਰਦਾਰ ਜੀ ਬਾਹਰ ਆਏ, ਹੁਣ ਸ਼ਾਮ ਦਾ ਟਾਈਮ ਆ, ਉਹ ਨਹੀਂ ਜਿਹੜੀਆਂ ਹੋਈਆਂ ਸੀ ਜ਼ਿਆਦਾ ਰੈੱਡ ਉਹ ਖਾ ਗਏ, ਤੇ ਜਾ ਕੇ ਮੈਨੂੰ ਦੱਸਿਆ, ਕਹਿੰਦੇ ਚੈਰੀਆਂ ਪੱਕੀਆਂ ਆ, ਮੈਂ ਖਾ ਆਇਆ, ਬਹੁਤ ਸਵਾਦ ਆ। ਸੋ ਮੈਂ ਕਿਹਾ ਜਿਹੜੀਆਂ ਬਚਦੀਆਂ ਹੁਣ ਉਹਨਾਂ ਦੀ ਵੀਡੀਓ ਬਣਾ ਲਵਾਂ। ਤੇ ਕਈ ਅਜੇ ਪੱਕਣ ਵਾਲੀਆਂ ਵੀ ਆ। ਦੇਖੋ, ਮੈਂ ਵਿੱਚ ਵੜ ਗਈ ਨੈੱਟ ਦੇ। ਤੇ ਆਹ ਹੈਗੇ ਆ ਐਪਲ, ਮੈਂ ਤੁਹਾਨੂੰ ਅੱਗੇ ਫੁੱਲ ਦਿਖਾਏ ਸੀ ਲੱਗੇ। ਆਹ ਦੇਖੋ, ਕਾਫੀ ਲੱਗੇ ਹੋਏ ਐਪਲ। ਆਹ ਦੇਖੋ, ਪਿਛਲੇ ਸਾਲ ਵੀ ਦੋ ਕੇ ਲੱਗੇ ਸੀ, ਤਿੰਨ ਲੱਗੇ ਸੀ। ਉੱਤੋਂ ਪਿਛਲੇ ਸਾਲ ਜਦੋਂ ਮੈਂ ਲਾਇਆ ਸੀ ਉਦੋਂ ਵੀ ਤਿੰਨੇ ਸੀ, ਐਤਕੀ ਲੱਗਾ ਫਰੂਟ ਸੋਹਣਾ। ਓਕੇ ਜੀ, ਸਤਿ ਸ੍ਰੀ ਅਕਾਲ ਜੀ।